ਬੀਤੀ ਰਾਤ ਪਠਾਨਕੋਟ ਦੇ ਇੱਕ ਫਾਰਮ ਹਾਊਸ ਦੇ ਵਿੱਚ ਇੱਕ ਐਸੀ ਘਟਨਾ ਵਾਪਰੀ ਜਿਸ ਤੋਂ ਬਾਅਦ ਦੇ ਵਿੱਚ ਅੱਜ ਗੁਰਦਾਸਪੁਰ ਤੇ ਪਠਾਨਕੋਟ ਦੇ ਸਰਹੱਦੀ ਇਲਾਕਿਆਂ ਦੇ ਵਿੱਚ ਚਾਰੇ ਪਾਸੇ ਜਾਂ ਤਾਂ ਮਿਲਟਰੀ ਦਿਖਾਈ ਦੇ ਰਹੀ ਹੈ ਜਾਂ ਫਿਰ ਪੰਜਾਬ ਪੁਲਿਸ ਦਿਖਾਈ ਦੇ ਰਹੀ ਹੈ। ਦਰਅਸਲ ਬੀਤੀ ਰਾਤ ਪੁਲਿਸ ਦੇ ਕੰਟਰੋਲ ਰੂਮ ਨੂੰ ਇੱਕ ਸੂਚਨਾ ਮਿਲੀ ਕਿ ਦੋ ਸ਼ੱਕੀ ਜਿਨ੍ਹਾਂ ਨੇ ਨਕਾਬ ਪਹਿਨੇ ਹੋਏ ਸੀ ਤੇ ਭਾਰੀ ਮਾਤਰਾ ਦੇ ਵਿੱਚ ਉਹਨਾਂ ਦੇ ਕੋਲੇ ਅਸਲਾ, ਗੋਲੀ, ਸਿੱਕਾ, ਬਰੂਦ ਸੀ ਤੇ ਉਹਨਾਂ ਨੇ ਆ ਕੇ ਇੱਕ ਪਿੰਡ ਦੇ ਵਿੱਚ ਫਾਰਮ ਹਾਊਸ ਦਾ ਦਰਵਾਜ਼ਾ ਜ਼ਬਰੀ ਖੁਲਵਾਇਆ ਤੇ ਉਸ ਤੋਂ ਬਾਅਦ ਦੇ ਵਿੱਚ ਅਸਲੇ ਦੀ ਨੋਕ ਤੇ ਪਰਿਵਾਰ ਨੂੰ ਆਖਿਆ ਗਿਆ ਕਿ ਸਾਨੂੰ ਰੋਟੀ ਬਣਾ ਕੇ ਖਵਾਈ ਜਾਵੇ ਤੇ ਰੋਟੀ ਖਾਧੀ ਹੈ। ਉਸ ਤੋਂ ਬਾਅਦ ਦੇ ਵਿੱਚ ਉਹਨਾਂ ਨੇ ਕਿਹਾ ਕਿ ਜੇ ਤੁਸੀਂ ਪੁਲਿਸ ਨੂੰ ਦੱਸਿਆ ਤਾਂ ਤੁਹਾਡੀ ਖੈਰ ਨਹੀਂ, ਅਸੀਂ ਤੁਹਾਨੂੰ ਵੇਖ ਲਿਆ। ਤੇ ਇਸ ਤੋਂ ਬਾਅਦ ਦੇ ਵਿੱਚ ਉਹ ਪਠਾਨਕੋਟ ਵਾਲੇ ਪਾਸੇ ਨੂੰ ਚਲੇ ਗਏ। ਇਹ ਘਟਨਾ ਵਾਪਰੀ ਤੇ ਉਹ ਦੋ ਸ਼ੱਕੀ ਨੇ ਜਿਹੜੇ ਉਹਨਾਂ ਨੂੰ ਦਰਅਸਲ ਅੱਤਵਾਦੀ ਦੱਸਿਆ ਜਾ ਰਿਹਾ ਤੇ ਕਿਹਾ ਜਾ ਰਿਹਾ ਕਿ ਪਾਕਿਸਤਾਨ ਵਾਲੇ ਪਾਸਿਓਂ ਉਹ ਕਿਸੇ ਅਣਸੁਖਾਵੀਂ ਘਟਨਾ ਨੂੰ ਅੰਜਾਮ ਦੇਣ ਦੇ ਲਈ ਪੰਜਾਬ ਦੇ ਵਿੱਚ ਐਂਟਰ ਹੋਏ ਨੇ। ਇਸ ਦੇ ਕਰਕੇ ਉੱਥੇ ਪੁਲਿਸ ਦਾ ਕੰਟੇਨਮੈਂਟ ਜ਼ੋਨ ਹੈ ਤੇ ਜਿਹੜਾ ਬਾਕੀ ਪਠਾਨਕੋਟ ਏਅਰ ਬੇਸ ਹੈ ਉਹਨਾਂ ਨੂੰ ਸਿਕਿਉਰ ਕਰ ਦਿੱਤਾ ਗਿਆ। ਜਾਣਕਾਰੀ ਦੇ ਦਿੰਨੇ ਆ ਕਿ ਭਾਰਤ ਪਾਕਿਸਤਾਨ ਇੰਟਰਨੈਸ਼ਨਲ ਜਿਹੜੀ ਸਰਹੱਦ ਹੈ ਪਠਾਨਕੋਟ ਜ਼ਿਲ੍ਹੇ 'ਚ, ਉਹਦੇ ਨਾਲ ਪਾਕਿਸਤਾਨ ਦੇ ਦੋ ਸ਼ੱਕੀ ਅੱਤਵਾਦੀਆਂ ਦੇ ਕਥਿਤ ਤੌਰ ਤੇ ਪੰਜਾਬ ਦੇ ਖੇਤਰ ਦੇ ਵਿੱਚ ਦਾਖਲ ਹੋਣ ਦੀ ਜਿਹੜੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ, ਜਿਨ੍ਹਾਂ ਨੇ ਉੱਥੇ ਦਾਖਲ ਹੋਣ ਤੋਂ ਬਾਅਦ ਰੋਟੀ ਵੀ ਖਾਧੀ, ਜਿਸ ਤੋਂ ਬਾਅਦ ਦੇ ਵਿੱਚ ਸਰਹੱਦੀ ਜ਼ਿਲ੍ਹਾ ਗੁਰਦਾਸਪੁਰ ਤੇ ਪਠਾਨਕੋਟ ਨੂੰ ਹਾਈ ਅਲਰਟ ਦੇ ਉੱਤੇ ਰੱਖਿਆ ਰੱਖਿਆ ਗਿਆ ਹੈ ਤੇ ਤਲਾਸ਼ੀ ਲਈ ਜਾ ਰਹੀ ਹੈ, ਚੱਪੇ ਚੱਪੇ ਦੀ ਤਲਾਸ਼ੀ ਲਈ ਜਾ ਰਹੀ ਹੈ। ਮਾਮੂਨ ਫੌਜ ਛਾਉਣੀ ਹੈ ਜਿਹੜੀ ਕੰਟੇਨਮੈਂਟ ਜ਼ੋਨ ਹੈ ਉਹਨੂੰ ਤੇ ਨਾਲ ਦੀ ਨਾਲ ਏਅਰ ਫੋਰਸ ਸਟੇਸ਼ਨ ਹੈ ਜਿਹੜਾ ਪਠਾਨਕੋਟ ਦਾ, ਉਹਨਾਂ ਦੋਨਾਂ ਨੂੰ ਸਿਕਿਉਰ ਕਰ ਦਿੱਤਾ ਗਿਆ ਹੈ। ਸੂਤਰ ਦੱਸਦੇ ਹੈ ਕਿ ਜਿਹੜਾ ਪਿੰਡ ਭੱਠੀਆਂ ਭੱਠੀਆਂ ਪਿੰਡ ਪੈਂਦਾ ਹੈ ਉਸੇ ਇਲਾਕੇ ਦੇ ਵਿੱਚ ਸਰਹੱਦ ਦੇ ਨਾਲ ਲੱਗਦਾ ਹੈ, ਉੱਥੇ ਰਾਤ ਨੂੰ ਦੋ ਲੋਕ ਆਏ ਸੀ, ਉਹਨਾਂ ਨੇ ਨਕਾਬ ਪਹਿਨੇ ਹੋਏ ਸੀ ਤੇ ਕੋਲੇ ਉਹਨਾਂ ਦੇ ਅਸਲਾ ਵੀ ਸੀ ਵੱਡੀ ਮਾਤਰਾ ਦੇ ਵਿੱਚ। ਐਸਾ ਸੂਤਰਾਂ ਦਾ ਕਹਿਣਾ ਕਿ ਇਹ ਜਾਣਕਾਰੀ ਕੰਟਰੋਲ ਰੂਮ ਨੂੰ ਦਿੱਤੀ ਗਈ ਹੈ ਤੇ ਉਸ ਤੋਂ ਬਾਅਦ ਦੇ ਵਿੱਚ ਉਹਨਾਂ ਨੇ ਉੱਥੇ ਫਾਰਮ ਹਾਊਸ ਦੇ ਵਿੱਚ ਜ਼ਬਰਦਸਤੀ ਘੁਸਿਆ ਘੁਸੇ ਉਹ ਤੇ ਉਸ ਤੋਂ ਬਾਅਦ ਦੇ ਵਿੱਚ ਉੱਥੇ ਰੋਟੀ ਬਣਵਾ ਕੇ ਖਾਧੀ ਹੈ ਤੇ ਉਸ ਤੋਂ ਬਾਅਦ ਦੇ ਵਿੱਚ ਉੱਥੋਂ ਨਿਕਲ ਗਏ। ਕਿਹਾ ਜਾ ਰਿਹਾ ਕਿ ਪਠਾਨਕੋਟ ਵਾਲੇ ਪਾਸੇ ਨੂੰ ਉਹ ਗਏ ਨੇ, ਪਰ ਅਜੇ ਤੱਕ ਪੁਲਿਸ ਹੈ ਜਿਹੜੀ ਉਹ ਸ਼ੱਕੀਆਂ ਦਾ ਪਤਾ ਨਹੀਂ ਲਗਵਾ ਸਕੀ, ਕੋਈ ਸੂਹ ਨਹੀਂ ਲੱਗੀ ਹੈ, ਪਰ ਚੱਪੇ ਚੱਪੇ ਨੂੰ ਛਾਣਿਆ ਜਾ ਰਿਹਾ। ਗੁਰਦਾਸਪੁਰ, ਧਾਰੀਵਾਲ, ਦੀਨਾਨਗਰ ਤੇ ਪਠਾਨਕੋਟ ਦੇ ਰੇਲਵੇ ਸਟੇਸ਼ਨਾਂ ਤੇ ਬੱਸ ਅੱਡਿਆਂ ਦੇ ਉੱਤੇ ਚੈਕਿੰਗ ਹੈ ਜਿਹੜੀ ਉਹ ਤੇਜ਼ ਕਰ ਦਿੱਤੀ ਗਈ ਹੈ। ਗੁਰਦਾਸਪੁਰ ਪਠਾਨਕੋਟ ਜੰਮੂ ਨੈਸ਼ਨਲ ਹਾਈਵੇ ਤੇ ਕੱਲੇ ਕੱਲੇ ਵਾਹਨ ਦੀ ਤਲਾਸ਼ੀ ਲਈ ਜਾ ਰਹੀ ਹੈ, ਕੱਲੇ ਕੱਲੇ ਵਾਹਨ ਦੀ ਤਲਾਸ਼ੀ ਲਈ ਜਾ ਰਹੀ ਹੈ। ਦੱਸ ਦਈਏ ਕਿ ਜੰਮੂ ਦੇ ਵਿੱਚ ਵੀ ਐਨ ਮੌਕੇ ਦੇ ਉੱਤੇ ਇੱਕ ਐਨਕਾਊਂਟਰ ਚੱਲ ਰਿਹਾ, ਅੱਤਵਾਦੀਆਂ ਦੇ ਨਾਲ ਸਾਹਮਣਾ ਕੀਤਾ ਜਾ ਰਿਹਾ ਹੈ। ਕਠੂਆ ਵੱਲ ਨੂੰ ਜਿਹੜੇ ਵੀ ਵਾਹਨ ਜਾ ਰਹੇ ਨੇ ਸਾਰਿਆਂ ਦੀ ਜਿਹੜੀ ਚੈਕਿੰਗ ਹੈ ਉਹ ਕੀਤੀ ਜਾ ਰਹੀ ਹੈ। ਬਟਾਲਾ ਜ਼ਿਲ੍ਹੇ ਦੀ ਪੁਲਿਸ ਨੂੰ ਅਲਰਟ ਤੇ ਰੱਖਿਆ ਗਿਆ ਹੈ ਤੇ ਇਸ ਤੋਂ ਇਲਾਵਾ ਦੱਸ ਦਈਏ ਕਿ ਚੱਪੇ ਚੱਪੇ ਦੀ ਜਿਹੜੀ ਤਲਾਸ਼ੀ ਹੈ ਉਹ ਲਈ ਜਾ ਰਹੀ ਹੈ। ਜਿਹੜੇ ਪੁਲਿਸ ਦੇ ਡਿਪਟੀ ਇੰਸਪੈਕਟਰ ਜਨਰਲ ਨੇ ਬਾਰਡਰ ਰੇਂਜ ਦੇ ਰਕੇਸ਼ ਕੌਸ਼ਲ, ਉਹਨਾਂ ਨੇ ਕਿਹਾ ਹੈ ਕਿ ਪੁਲਿਸ ਨੂੰ ਇੱਕ ਫੋਨ ਆਇਆ ਸੀ ਜਿਸ ਦੇ ਉੱਤੇ ਸਾਰੀ ਜਾਣਕਾਰੀ ਦਿੱਤੀ ਗਈ ਹੈ। ਉਹਨਾਂ ਨੇ ਇਸ ਚੀਜ਼ ਦੀ ਪੁਸ਼ਟੀ ਕਰ ਦਿੱਤੀ ਹੈ ਕਿ ਰੋਟੀ ਖਾਣ ਤੋਂ ਬਾਅਦ ਦੇ ਵਿੱਚੋਂ ਲੋਕ ਚਲੇ ਗਏ ਨੇ। ਜੰਮੂ ਕਸ਼ਮੀਰ ਪੁਲਿਸ, ਸੀਮਾ ਸੁਰੱਖਿਆ ਬਲ ਤੇ ਫੌਜ ਨੂੰ ਅਲਰਟ ਕਰ ਦਿੱਤਾ ਗਿਆ। ਹਜ਼ਾਰ ਤੋਂ ਵੱਧ ਪੁਲਿਸ ਕਰਮਚਾਰੀ ਰੇਕੀ ਤੇ ਸਰਚ ਅਭਿਆਨ ਹੈ ਜਿਹੜਾ ਉਹ ਕਰ ਰਹੇ ਨੇ। ਹਜ਼ਾਰ ਦੇ ਨੇੜੇ ਤੇੜੇ ਪੁਲਿਸ ਦੇ ਅਧਿਕਾਰੀ ਹੈ, ਬੀਐਸਐਫ ਦੀਆਂ ਟੀਮਾਂ ਵੀ ਉੱਥੇ ਨੇ, ਬਾਰਡਰ ਰੇਂਜ ਦੇ ਜਿਹੜੇ ਵੱਡੇ ਅਧਿਕਾਰੀ ਨੇ ਪੁਲਿਸ ਦੇ ਉਹ ਵੀ ਉੱਥੇ ਮੌਕੇ ਤੇ ਪਹੁੰਚੇ ਹੋਏ ਨੇ। ਤੇ ਹੋਰ ਕਿਸੇ ਪਾਸਿਓਂ ਇਹਦੀ ਪੁਸ਼ਟੀ ਨਹੀਂ ਹੋਈ ਹੈ, ਪਰ ਫਿਲਹਾਲ ਦੇ ਲਈ ਜਾਣਕਾਰੀ ਦੇ ਦਈਏ ਕਿ ਉੱਥੇ ਸਰਚ ਆਪਰੇਸ਼ਨ ਚੱਲ ਰਿਹਾ ਹੈ। ਦੋ ਸ਼ੱਕੀਆਂ ਦੇ ਇੱਥੇ ਘੁਸਣ ਦੀ ਗੱਲ ਆਖੀ ਜਾ ਰਹੀ ਹੈ। ਇਹ ਵੀ ਕਿਹਾ ਜਾ ਰਿਹਾ ਕਿ ਜਿਹੜਾ ਐਨਕਾਊਂਟਰ ਜੰਮੂ ਵਾਲੇ ਪਾਸੇ ਚੱਲ ਰਿਹਾ, ਹੋ ਸਕਦਾ ਉਧਰਲੇ ਪਾਸਿਓਂ ਗਰੁੱਪ ਦੇ ਵਿੱਚੋਂ ਕੋਈ ਬੰਦੇ ਇਧਰਲੇ ਪਾਸੇ ਨੂੰ ਭੱਜ ਕੇ ਆਏ ਹੋਣ ਸ਼ਰਨ ਲੈਣ ਦੇ ਮਕਸਦ ਦੇ ਨਾਲ, ਪਰ ਉਹਨਾਂ ਨੇ ਰੋਟੀ ਬਣਵਾ ਕੇ ਖਾਧੀ ਹੈ। ਅਸਲੇ ਦੀ ਨੋਕ ਦੇ ਉੱਤੇ ਉਹਨਾਂ ਨੇ ਟੱਬਰ ਨੂੰ ਕਿਹਾ ਕਿ ਰੋਟੀ ਬਣਾਓ, ਉਸ ਤੋਂ ਬਾਅਦ ਵਿੱਚ ਰੋਟੀ ਖਾਧੀ, ਫਿਰ ਉੱਥੋਂ ਚਲੇ ਗਏ। ਇਹ ਵੀ ਕਿਹਾ ਗਿਆ ਕਿ ਪੁਲਿਸ ਨੂੰ ਜਾਣਕਾਰੀ ਹੈ ਜਿਹੜੀ ਉਹ ਨਾ ਦਿੱਤੀ ਜਾਵੇ, ਨਹੀਂ ਫਿਰ ਤੁਹਾਡਾ ਕੀ ਹੋਏਗਾ ਤੁਸੀਂ ਖੁਦ ਹਿਸਾਬ ਲਗਾ ਲਿਓ। ਤੇ ਇਹਨੂੰ ਲੈ ਕੇ ਹੁਣ ਸਰਹੱਦੀ ਇਲਾਕਿਆਂ ਦੇ ਵਿੱਚ ਜਿਹੜੀ ਸਿਕਿਉਰਿਟੀ ਆ ਵਧਾ ਦਿੱਤੀ ਗਈ ਹੈ। ਜੰਮੂ ਵਾਲੇ ਪਾਸੇ ਨੂੰ ਜਾਣ ਵਾਲੇ ਇਕੱਲੇ ਇਕੱਲੇ ਵਾਹਨ ਨੂੰ ਖੜਾ ਕੇ ਉਹਦੀ ਚੈਕਿੰਗ ਹੈ ਜਿਹੜੀ ਉਹ ਕੀਤੀ ਜਾ ਰਹੀ ਹੈ। ਹਜ਼ਾਰ ਤੋਂ ਵੱਧ ਪੁਲਿਸ ਦੇ ਕਰਮਚਾਰੀ ਨੇ ਜਿਹੜੇ ਉਹ ਰੇਕੀ ਤੇ ਸਰਚ ਅਭਿਆਨ ਚਲਾ ਰਹੇ ਨੇ, ਪਰ ਫਿਲਹਾਲ ਜਦੋਂ ਤੱਕ ਇਹ ਖਬਰ ਅਸੀਂ ਨਸ਼ਰ ਕਰ ਰਹੇ ਹਾਂ, ਫਿਲਹਾਲ ਤੱਕ ਉਹਨਾਂ ਦੋਹਾਂ ਸ਼ੱਕੀਆਂ ਦੇ ਮਿਲਣ ਦੀ ਕੋਈ ਵੀ ਜਾਣਕਾਰੀ ਨਿਕਲ ਕੇ ਸਾਹਮਣੇ ਨਹੀਂ ਆਈ ਹੈ।